ਪਹਿਲਾਂ ਤੇ ਅੱਜ ਦੇ ਦਿਨ ਬਾਰੇ ਦੱਸ ਦਿੰਦੀ ਹਾਂ ਮਾਰੀਆਂ ਇਹ ਮੁਸ਼ਾਹਦਾ ਸੈੱਟ ਕਰ ਲੈ ਹਾਂਜੀ ਅੱਜ ਦੇ ਦਿਨ ਬਾਰੇ ਪਹਿਲਾਂ ਦੱਸਦੇ ਹਾਂ ਕਿ ਕਾਫਲੀਅ ਦੇਖੀ ਕੀ ਦੇਖਿਆ ਜੀ ਪਹਿਲਾਂ ਤੇ ਮੈਂ ਬਟਾਲਾ ਵਾਸੀਆਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਕਿਉਂਕਿ ਅੱਜ ਇੰਪਰੂਵਮੈਂਟ ਟਰਸਟ ਦੇ ਜਿਹੜੇ ਚੇਅਰਮੈਨ ਜਸ਼ਪਾਲ ਚੋਹਾਨ ਜੀ ਜਿਨ੍ਹਾਂ ਨੂੰ ਅੱਜ ਕੁਰਸੀ ਤੇ ਬਿਠਾਇਆ ਉਹਨਾਂ ਦੀ ਤਾਜਪੋਸ਼ੀ ਹੋਈ ਹੈ ਸੋ ਕਹਿਣ ਦਾ ਭਾਵ ਇਹ ਹੈ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਰਕਰ ਸਹਿਬਾਨ ਨੇ ਇਹ ਸਾਰੇ ਆਮ ਆਦਮੀ ਪਾਰਟੀ ਦੇ ਸਿਪਾਈ ਨੇ ਔਰ ਪਾਰਟੀ ਜਿਹੜੀ ਆ ਉਹ ਦੇਖਦੀ ਆ ਵੀ ਕਿਹੜਾ ਬੰਦਾ ਅਨਥਕ ਹੈ ਮਿਹਨਤੀ ਹੈ ਔਰ ਪਾਰਟੀ ਲਈ ਲਾਇਲ ਹੈ ਜਿਹੜਾ ਬੰਦਾ ਆਰਾਮ ਨਾਲ ਹੌਸਲੇ ਨਾਲ ਚੱਲਦਾ ਹੈ ਤੇ ਪਾਰਟੀ ਲਈ ਮਿਹਨਤ ਕਰਦਾ ਹੈ ਪਾਰਟੀ ਨੂੰ ਹਮੇਸ਼ਾ ਤਗੜਾ ਕਰਦੀ ਹੈ ਸੋ ਮੈਂ ਅੱਜ ਦੇ ਦਿਨ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਕਿਉਂਕਿ ਅ ਦੁੱਖ ਇਸ ਗੱਲ ਦਾ ਹੈ ਮਨ ਭਰੇ ਨਾਲ ਇਹ ਗੱਲ ਕਹਿਣੀ ਪੈਂਦੀ ਆ ਵੀ 75 ਸਾਲ ਬਟਾਲਾ ਪਛੜਿਆ ਰਹਿ ਗਿਆ। ਪਰ ਅੱਜ ਬਟਾਲੇ ਦਾ ਨਾਮ ਜਿਹੜਾ ਕਿਤੇ ਨਾ ਕਿਤੇ ਫਿਰ ਜਿਹੜਾ ਉੱਪਰਲੇ ਸਿਖਰਾਂ ਨੂੰ ਵੱਧਦਾ ਹੋਇਆ ਨਜ਼ਰ ਆ ਰਿਹਾ। ਅੱਜ ਇਹ ਤਾਜਪੋਸ਼ੀ ਹੋਗੇ ਜੀ। ਉਸ ਤੋਂ ਬਾਅਦ ਮਾਰਕੀਟ ਕਮੇਟੀ ਜਿਹੜੀ ਆ ਉਹ ਵੀ ਜਿਹੜਾ ਸਾਡਾ ਮਾਨਕ ਮੈਂ ਤਾਂ ਚੇਅਰਮੈਨ ਬਣਿਆ ਉਹ ਵੀ ਸ਼ਨੀਵਾਰ ਨੂੰ ਉਹਦੀ ਵੀ ਜਿਹੜੀ ਤਾਜਪੋਸ਼ੀ ਹੋਣ ਜਾ ਰਹੀ ਹੈ। ਸੋ ਕਹਿਣ ਦਾ ਭਾਵ ਹਰ ਕੰਮ ਨੂੰ ਸਮਾਂ ਲੱਗਦਾ। ਔਰ ਤੁਹਾਨੂੰ ਆਪ ਬਤੌਰ ਦੇਖਣ ਨੂੰ ਨਜ਼ਰ ਆਊਗਾ। ਜਿਸ ਦਿਨ ਮੈਂ ਐਮਐਲਏ ਬਣਿਆ ਉਦੋਂ ਬਟਾਲੇ ਦੀ ਕੰਡੀਸ਼ਨ ਕੀ ਸੀ ਮੈਂ ਤੁਹਾਨੂੰ ਸਾਰੇ ਮਾਧਿਅਮ ਰਾਹੀਂ ਮੈਂ ਪੁੱਛਣਾ ਚਾਹਣਾ ਲੋਕਾਂ ਨੂੰ ਵੀ ਵੀ ਜਿੱਦਣ ਐਮਐਲਏ ਬਣਿਆ ਮੈਨੂੰ ਇੱਕ ਗੱਲ ਦੱਸ ਦਿਓ ਵੀ ਕਿਹੜਾ ਰੋਡ ਜਿਹੜਾ ਸੀ ਸਹੀ ਸੀ ਹਰ ਰੋਡ ਹੀ ਜਿਹੜਾ ਸੀ ਉਹ ਪਟਿਆ ਪਿਆ ਸੀ ਪਰ ਸਟੈਪ ਬਾਈ ਸਟੈਪ ਸਟੈਪ ਬਾਈ ਸਟੈਪ ਅੱਜ ਬਟਾਲਾ ਜਿਹੜਾ ਉਹ ਲੀਆਂ ਤੇ ਆ ਰਿਹਾ ਤਰੱਕੀ ਦੀਆਂ ਲੀਆਂ ਤੇ ਆ ਰਿਹਾ ਹੋਰ ਵੀ ਜਿਹੜੇ ਨੇ ਉਹ ਪ੍ਰਾਲੇ ਵੱਡੇ ਹੋਣ ਜਾ ਰਹੇ ਨੇ ਔਰ ਬਹੁਤ ਵਧੀਆ ਜਿਹੜਾ ਮੈਂ ਇਹ ਕਹਿ ਸਕਦਾ ਵੀ ਬਟਾਲੇ ਦੀ ਨਿਹਾਰ ਬਦਲ ਕੇ ਬਟਾਲੇ ਨੂੰ ਤਰੱਕੀ ਦੇ ਲੈ ਕੇ ਜਾਵਾਂਗੇ ਜੀ ਉਹ ਵੀ ਤਿਆਰੀ ਆ ਜੀ ਤਹਿਸੀਲ ਦੀ ਵੀ ਤਿਆਰੀ ਆ ਥੋੜਾ ਜਿਹਾ ਮੇਰੇ ਕਿਉਂਕਿ ਉੱਥੇ ਤਹਿਸੀਲ ਦੇ ਵਿੱਚ 200 ਦੇ ਕਰੀਬ ਜਿਹੜੇ ਕੰਮ ਕਰ ਰਹੇ ਨੇ ਉੱਥੋਂ ਦੀ ਮੈਂ ਕਹਿ ਸਕਦਾ ਉਹਨਾਂ ਦੇ ਘਰ ਦੇ ਪਰਿਵਾਰਾਂ ਦੀ ਰੋਜੀ ਰੋਟੀ ਚੱਲ ਰਹੀ ਆ ਉਹ ਪਰਿਵਾਰ ਸਾਰੇ ਮੇਰੇ ਕੋ ਆਏ ਸੀ ਉਹ ਉਹਨਾਂ ਨੇ ਥੋੜਾ ਜਿਹਾ ਦੱਸਿਆ ਵੀ ਸਾਡੀ ਰੋਟੀ ਬੰਦ ਹੋ ਜੂਗੀ ਜੀ ਤੇ ਮੈਂ ਉਹਨਾਂ ਖਰ ਕੇ ਥੋੜਾ ਜਿਹਾ ਹੁਣ ਡਿਲੇ ਰੱਖਿਆ ਵਾ ਉਹ ਵੀ ਜਦੋਂ ਡੀਸੀ ਸਾਹਿਬ ਸਾਡੇ ਨਵੇਂ ਕੁਰਸੀ ਤੇ ਬੈਠਦੇ ਨੇ ਉਹਨਾਂ ਦਾ ਵੀ ਆਪਾਂ ਇਸ਼ੂ ਜਿਹੜਾ ਹੱਲ ਕਰਕੇ ਉਹਨਾਂ ਦੀ ਵੀ ਰੋਟੀ ਨੂੰ ਇਹ ਆ ਵੀ ਰੋਜ਼ਗਾਰ ਨਾ ਕਿਸੇ ਦੀ ਜਾਣਾ ਚਾਹੀਦਾ ਰੋਜ਼ਗਾਰ ਉਹਦੇ ਕਰਕੇ ਥੋੜਾ ਵੇਟ ਕਰ ਰਹੇ ਹਾਂ ਬਾਕੀ ਤਹਿਸੀਲ ਕੰਪਲੈਕਸ ਰੈਡੀ ਆ ਬਟਾਲੇ ਵਾਲਿਆਂ ਨੂੰ ਚੰਦ ਦਿਨਾਂ ਦੇ ਵਿੱਚ ਵਿੱਚ ਨਵੀਂ ਤਹਿਸੀਲ ਦਾ ਜਿਹੜਾ ਚਿਹਰਾ ਵੇਖਣ ਨੂੰ ਮਿਲੂਗਾ ਕਾਰਵਾਈ ਉਸ ਤੋਂ ਬਾਅਦ ਅੱਜ ਲੋਕ ਸਭਾ ਦੇ ਵਿੱਚ ਪਰ ਕੱਲ ਚਿਕਰ ਬਗੀਤੀ ਹੋ ਰਹੀ ਹੈ ਕਾਲੀ ਰੰਗ ਸਾਰੇ ਜੀ ਜੀ ਓਪੋਜੀਸ਼ਨ ਜਿਹੜੀ ਆ ਆਪਾ ਵੀ ਪਾਰਟੀ ਤੇ ਤੰਗ ਕੱਸਦੀ ਪਈ ਆ ਕਿ ਕਿਸਾਨਾਂ ਦੇ ਨਾਲ ਧੱਕਾ ਹੋ ਦੇਖੋ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਜੀ ਕਿਸਾਨਾਂ ਪ੍ਰਤੀ ਮੈਂ ਵੀ ਕਿਸਾਨ ਅਸੀਂ ਵੀ ਕਿਸਾਨਾਂ ਦੇ ਹਮਾਇਤੀ ਆ ਪਰ ਸਾਡੀ ਲੜਾਈ ਸੈਂਟਰ ਨਾਲ ਅਸੀਂ ਅੱਜ ਤੰਗੀ ਕਿੰਨੋਂ ਆ ਰਹੀ ਹੈ ਰਾਹ ਬੰਦ ਨੇ ਦਿੱਕਤਾਂ ਕਿੰਨਾਂ ਨੂੰ ਆ ਰਹੀਆਂ ਨੇ ਆਪਣੇ ਪੰਜਾਬੀਆਂ ਨੂੰ ਲੜਾਈ ਤੇ ਸਾਡੀ ਸੈਂਟਰ ਨਾਲ ਪਰ ਜੇ ਤੰਗੀਆਂ ਹੀ ਆਪਣੇ ਆਪ ਨੂੰ ਦੇਈ ਜਾਵਾਂਗੇ ਆਪਾਂ ਤੇ ਕਿਤਨਾ ਸਰਵਾਈਵ ਕਰਾਂਗੇ ਸੋ ਇਹੋ ਬੇਨਤੀ ਆ ਅਸੀਂ ਕਹਿੰਨੇ ਆ ਪੰਜਾਬ ਨੂੰ ਤਰੱਕੀ ਦੇ ਲੈ ਕੇ ਜਾਣਾ ਪਰ ਜੇ ਰਾਹੀ ਬੰਦ ਕਰ ਦੇਂਗੇ ਕਿਹੜੀ ਇੰਡਸਟਰੀ ਪੰਜਾਬ ਆਊਗੀ ਜੀ ਕਿਹੜਾ ਬਿਜ਼ਨਸਮੈਨ ਜਿਹੜਾ ਜੀ ਉਹ ਪੰਜਾਬ ਦੇ ਵਿੱਚ ਆਊਗਾ ਜੀ ਕਿਉਂਕਿ ਇਹ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਕਹਿੰਨੇ ਆ ਬਣਾਉਣਾ ਸਾਡਾ ਸਾਥ ਦਿਓ ਆਪਾਂ ਇਹ ਨਾ ਕਰੀਏ ਵੀ ਆਪਣੇ ਪੰਜਾਬ ਦੇ ਨੌਜਵਾਨ ਅਸੀਂ ਕਹਿੰਨੇ ਰੋਜ਼ਗਾਰ ਦੇਣਾ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨਾ ਪਰ ਜੇ ਇਹ ਕਮੀਆਂ ਤੋਂ ਦੂਰ ਹਟਾਂਗੇ ਠੀਕ ਹੈ ਮੰਗਾ ਨੇ ਹੱਕ ਨੇ ਸਰਕਾਰ ਨਾਲ ਖਲੋਤੀ ਆ ਪਰ ਸਾਡੀ ਸੈਂਟਰ ਨਾਲ ਲੜਾਈ ਹੈ ਅਹੀਂ ਆਪਣਾ ਘਰ ਨਾ ਖਰਾਬ ਕਰੀਏ ਸੋ ਉਹਦਾ ਮੈਨੂੰ ਇੱਕ ਗੱਲ ਦੱਸਿਓ ਵਿਕਰਮ ਮਜੀਠੀਆ ਉਹਨੂੰ ਸੁਣਦਾ ਕੌਣ ਆਹ ਹਰ ਉਹ ਭਾਵੇਂ ਮੇਰੇ ਹਿਸਾਬ ਨਾਲ ਕਿਤੇ ਜਾਂਦਿਆਂ ਜਾਂਦਾ ਕਿਤੇ ਰਾਹ 'ਚ ਕਿਤੇ ਐਕਸੀਡੈਂਟ ਹੋ ਜਾਏ ਕਿਤੇ ਕੁੱਤਾ ਕੱਟਾ ਵੀ ਮਰ ਜਾਏ ਭਾਵੇਂ ਹੋ ਸਕਦਾ ਉਹਦੇ ਤੇ ਵੀ ਲਾਈਵ ਹੋ ਜਾਏ ਉਹਦਾ ਕੰਮ ਹੀ ਇਹ ਹੁਣ ਲੋਕਾਂ ਨੇ ਉਹਨੂੰ ਵਿਹਲੇ ਕਰਤਾ ਇਹ ਮੁੱਛਾਂ ਨੂੰ ਵੱਟ ਚਿਹਰਦਾ ਸੀ ਕੀ ਕਹਿੰਦਾ ਸੀ ਕਹਿੰਦਾ ਸੀ ਵੀ ਮੈਂ ਜਾਊਂਗਾ ਜੀ ਉੱਥੇ ਜਿੱਥੇ ਸਿੱਧੂ ਦੇ ਮੁਕਾਬਲੇ ਜਿੱਤ ਕੇ ਆਊਂਗਾ ਲੋਕਾਂ ਨੇ ਜਵਾਬ ਦਿੱਤਾ ਅਸੀਂ ਕੌਣ ਹੁੰਨੇ ਆ ਅਸੀਂ ਤੇ ਨਮਾਨੇ ਆ ਬਸ ਦੁੱਖ ਇਸ ਗੱਲ ਦਾ ਅਸੀਂ ਆਮ ਘਰਾ ਝੋਟੇ ਆ ਫਰਕ ਇਹ ਆ ਇਹ ਪੁਰਾਣੇ ਸਿਆਸਤਦਾਨਾਂ ਝੋਟੇ ਨੇ ਇਹਨਾਂ ਨੂੰ ਜਰਾ ਬੋਲਣ ਚੱਲਣ ਦੇ ਹਿਸਾਬ ਕਿਤਾਬ ਦਾ ਜਰਾ ਜ਼ਿਆਦਾ ਪਤਾ ਹੈ ਸਾਈਂ ਜਰਾ ਥੋੜੇ ਜਿਹੇ ਸਿੱਧੇ-ਸੁੱਧੇ ਹੈਗੇ ਆ ਸਾਨੂੰ ਘੱਟ ਪਤਾ ਹੈ ਫਰਕ ਹੈ ਦੇਖੋ ਐਨਕ ਨੂੰ ਪਸੰਦ ਕਰਦਾ ਤੇ ਕਰੀ ਜਾਵੇ ਵੇਖੋ ਇੱਕ ਗੱਲ ਦੇਖੀ ਜੇ ਕਿਸੇ ਬੰਦੇ ਨੂੰ ਕੋਈ ਮੈਡੀਕਲ ਪ੍ਰੋਬਲਮ ਹੈ ਉਹਨੇ ਐਨਕ ਲਾਈ ਹੈ ਉਹਦੇ ਤੇ ਵੀ ਤੰਜ ਹੈਰਾਨਗੀ ਦੀ ਗੱਲ ਹੈ ਪੰਜਾਬ ਦੇ ਮੁੱਦੇ ਇਹ ਕੋਈ ਪੰਜਾਬ ਦੀ ਗੱਲ ਹੈ ਇਹ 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 ਇੱਕ ਮੈਂ ਕਹਿ ਸਕਦਾ ਇਹ ਬਚਕਾਂ ਦੀਆਂ ਹਰਕਤਾਂ ਨੇ ਬਚਕਾਨੀ ਆ ਮੈਨੇ ਸਰ ਵਾਈਲ ਇਕਸ਼ਨ ਆ ਲੁਧਿਆਣਾ ਜੀ ਬਿਲਕੁਲ ਜੀ ਲੋਕ ਤਿਆਰ ਬੈਠੇ ਨੇ ਲੁਧਿਆਣਾ ਲੋਕ ਸਾਥ ਦੇ ਰਹੇ ਨੇ ਔਰ ਵੱਡੀ ਜਿੱਤ ਨਾ ਜਿੱਤ ਕੇ ਆਵਾਂਗੇ ਉੱਥੋਂ ਬਹੁਤ ਵਧੀਆ ਲੋਕਾਂ ਦਾ ਵਿਸ਼ਵਾਸ ਬਣਿਆ ਹੋਇਆ ਹੈ ਉੱਥੇ ਐਮਰ ਸਾਹਿਬ ਪਟਿਆਲੇ ਦੇ ਵਿੱਚ ਇੱਕ ਕਰਨਲ ਦੇ ਨਾਲ ਉਹਦੇ بیٹے ਦੇ ਨਾਲ ਜੋ ਵਾਰਦਾਤ ਹੋਈ ਉਹਨੂੰ ਲੈ ਕੇ ਵਿਰੋਧੀ ਬਹੁਤ ਤੰਗ ਕੱਸ ਰਹੇ ਨੇ ਕਹਿੰਦੇ ਨੇ ਕਿ ਜੇਕਰ ਇੱਕ ਕਰਨਲ ਦੀ ਸੇਫ ਨਹੀਂ ਹੈ ਫੌਜ ਜਿਹਨੂੰ ਲੋਕੀ ਸਰਕਾਰ ਦੰਦਨੀ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਜੀ ਇਹ ਵਿਰੋਧੀ ਹਰ ਕੰਮਾਂ 'ਚ ਤੰਗ ਕੱਸਦੇ ਨੇ ਹੁਣ ਚੰਗੇ ਕੰਮ ਹੋ ਰਹੇ ਆ ਨਸ਼ਿਆਂ ਦੇ ਖਿਲਾਫ ਸਰਕਾਰ ਮੋਢੇ ਨਾ ਮੋਢਾ ਲਾ ਕੇ ਖਲੋਤੀ ਖਲੋਣ ਕਿਉਂ ਨਹੀਂ ਖਲੋਂਦੇ ਕਰਨਵਾਵਾ ਕਿਉਂ ਨਹੀਂ ਕਰਦੇ ਕਾਰਨ ਕੀ ਹੈ ਇਨਾਂ ਨੂੰ ਚੰਗੀਆਂ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ ਸੋ ਰਹੀ ਗੱਲ ਕਰਨਲ ਦੀ ਜੋ ਪੁਲਿਸ ਆਪਣੀ ਇਨਕੁਆਇਰੀ ਕਰ ਰਹੀ ਹੈ ਜੋ ਅਜ ਦੋਸ਼ੀ ਹੋਊਗਾ ਇਹ ਕੌਣ ਹੁੰਦੇ ਫੈਸਲਾ ਕਰਨ ਵਾਲੇ ਇਹ ਕੌਣ ਹੁੰਦੇ ਆ ਜਵਾਬ ਦੇਣ ਵਾਲੇ ਜਵਾਬ ਪੁਲਿਸ ਆਪਣੀ ਕਾਰਵਾਈ ਕਰ ਰਹੀ ਜਿਹੜਾ ਦੋਸ਼ੀ ਹੋਊਗਾ ਦੋਸ਼ੀ ਪਾਇਆ ਜਾਊਗਾ ਸਰਕਾਰ ਨੂੰ 3 ਸਾਲ ਹੋ ਗਏ ਨੇ ਇੰਪਰੂਵਮੈਂਟ ਫੰਡਸ ਦੇ ਵਿੱਚ 2 ਸਾਲ ਤੋਂ ਆਮ ਆਦਮੀ ਪਾਰਟੀ ਦੇ ਚੇਅਰਮੈਨ ਰਿਹਾ ਫਿਰ ਅੱਜ चौहान ਸਾਹਿਬ ਆ ਚੁੱਕੇ ਨੇ ਜੀ ਤੁਹਾਨੂੰ ਪਤਾ ਲੇਤੀ ਕਿ ਕਿ ਨਾਸਤਾ ਪਤਾ ਹੈ ਕਿ ਕਿਤੇ ਕੀ ਪ੍ਰੋਬਲਮ ਹੈ ਕਿਤੇ ਕੀ ਹੋ ਰਿਹਾ ਤੇ ਕਿਤੇ ਕਿਵੇਂ ਆ ਬਿਲਕੁਲ ਜੀ ਇਹੋ ਜਿਹਾ ਕਿਹੜਾ ਤੁਮਾਕਾ ਜਿਹੜਾ ਆਉਣ ਵਾਲੇ ਚੰਪੂ ਦੇ ਨਾਲ ਚ ਪਤਾ ਲੱਗੇਗਾ ਕਿ ਜਦੋਂ ਚੇਅਰਮੈਨ ਬਦਲੇ ਨੇ ਚੇਂਜ ਹੋਏ ਨੇ ਤਾਂ ਬਟਾਲੇ ਸ਼ਹਿਰ ਦੇ ਵਿੱਚ ਕੁਝ ਵਾਕਿਆ ਹੀ ਤੁਸੀਂ ਤੁਮਾਕੇ ਦਾ ਨਹੀਂ ਨਹੀਂ ਦੇਖੋ ਜੀ ਇੱਕ ਮੈਂ ਬੇਨਤੀ ਕਰਨੀ ਚਾਹੁੰਦਾ ਜਿਹੜੇ ਪਹਿਲੇ ਵੀ ਚੇਅਰਮੈਨ ਉਹ ਵੀ ਸਾਡੇ ਚੇਅਰਮੈਨ ਨੇ ਅੱਜ ਪਾਰਟੀ ਨੇ ਜੇ ਜਸ਼ਪਾਲ ਚੋਹਾਨ ਜੀ ਨੂੰ ਚੇਅਰਮੈਨ ਨਹੀਂ ਦਿੱਤੀ ਹੈ ਤੇ ਉਹਨਾਂ ਨੂੰ ਨਵੀਂ ਜ਼ਿੰਮੇਵਾਰੀ ਦਵਾਂਗੇ ਅਸੀਂ ਟੀਮ ਇੱਕ ਪਰਿਵਾਰ ਆ ਜੀ ਠੀਕ ਆ ਉਹ ਜਿਹੜੇ ਉਹਨਾਂ ਨੇ ਕੰਮ ਅਲੀਕੇ ਸੀ ਉਹੋ ਕੰਮਾਂ ਦੀਆਂ ਹੁਣ ਫਾਈਲਾਂ ਜਿਹੜੀਆਂ ਉਹ ਆਪ ਹੀ ਦੱਸਣਗੇ ਚੋਹਾਨ ਸਾਹਿਬ ਨੂੰ ਵੀ ਆਹ ਕੰਮ ਮੈਂ ਕਰ ਚੁੱਕਿਆ ਤੇ ਹੁਣ ਆਪਾਂ ਆਹ ਕੰਮ ਕਰਨੇ ਨੇ ਠੀਕ ਹੈ ਅਗੋ ਚੋਹਾਨ ਸਾਹਿਬ ਹੁਣ ਆਪਣੀ ਪਲੈਨਿੰਗ ਜਿਹੜੀ ਆ ਉਹ ਵੀ ਐਕਸਪਲੇਨ ਕਰਨਗੇ ਬਾਕੀ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਸਾਡਾ ਇੰਪਰੂਵਮੈਂਟ ਟਰਸਟ ਜਿਹੜਾ ਜਿਸ ਦਿਨ ਮੈਂ ਆਇਆ ਸੀ ਉਸ ਦਿਨੇ ਖਾਲੀ ਪਿਆ ਸੀ ਉਸ ਦਿਨ ਆ ਅਫਸਰ ਸਹਿਬਾਨ ਵੀ ਖਲੋਤੇ ਨਹੀਂ ਉਹਨਾਂ ਦੀਆਂ ਤਨਖਾਹਾਂ ਵੀ ਨਹੀਂ ਦਿੱਤੀਆਂ ਗਈਆਂ ਪਰ ਅੱਜ ਉਹੀ ਇੰਪਰੂਵਮੈਂਟ ਟਰਸਟ ਆ ਅੱਜ ਪਰਮਾਤਮਾ ਦੀ ਕਿਰਪਾ ਨਾਲ ਕਰੋੜਾਂ ਰੁਪਏ ਆ ਗਿਆ ਦੇਸ਼ੀ ਵੀਰੋ ਜੀ ਪਟਿਆਲਾ ਸ਼ਹਿਰ ਨੂੰ ਬੜੀ ਵੱਡੀ ਮੱਧ ਕੀ ਜਿਹੜੀ ਪਹਿਲਾਂ ਕਰੋੜਾਂ ਰੁਪਈਆ ਦੀਆਂ ਪ੍ਰਾਪਰਟੀਆਂ ਫਰੀਸ਼ ਕਰਦੇ ਜੀ ਅੱਜ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਪੀਲਾ ਪਰਜਾ ਉਹਨਾਂ ਲੋਕਾਂ ਦੇ ਖਿਲਾਫ ਛਲਨ ਜਾ ਰਿਹਾ ਜਿਹੜੇ ਲੋਕਾਂ ਨੇ ਨਜਾਇਜ਼ ਪ੍ਰਾਪਰਟੀਆਂ ਬਣਾਈਆਂ ਦੀਆਂ ਜਾਂ ਜ਼ਮੀਨਾਂ ਤੇ ਬਜਾਇਜ਼ ਕਰਦੇ ਨੇ ਇਹਦੇ ਤੇ ਵਿਰੋਧੀਆਂ ਨੂੰ ਕੀ ਕਹਿਣਾ ਚਾਹੋ ਦੇਖੋ ਮੈਂ ਤੁਹਾਨੂੰ ਇੱਕੋ ਬੇਨਤੀ ਕਰਨੀ ਚਾਹੁੰਦਾ ਅ ਜਿਨ੍ਹਾਂ ਨੇ ਗਲਤ ਕੰਮਾਂ ਨਾਲ ਆਪਣੇ ਮਹਿਲ ਸਾਰੇ ਕਾਲੇ ਕਮਾਣਾ ਮੈਲੂ ਸਾਰੇ ਨੇ ਉਹ ਕਾਲਕ ਚੀ ਜਾਣਗੇ ਸੋ ਮੈਂ ਇਹੋ ਬੇਨਤੀ ਕਰਦਾ ਅੱਜ ਵੀ ਮੈਂ ਅਕਸਰ ਜਦੋਂ ਵੀ ਗਿਆ ਮੈਂ ਇਹੋ ਕਹਿੰਦਾ ਰਿਹਾ ਵੀ ਯਾਰ ਆਪਾਂ ਆਪਣੇ ਨੌਜਵਾਨਾਂ ਨੂੰ ਬੱਚਿਆਂ ਨੂੰ ਗਲਤ ਰਸਤੇ ਤੋਂ ਹਟਾ ਕੇ ਉਹਨਾਂ ਨੂੰ ਚੰਗੇ ਰਸਤੇ ਤੇ ਪਾਈਏ ਉਹਨਾਂ ਨੂੰ ਉਹਨਾਂ ਨੂੰ ਜਿਹੜਾ ਆਪਣਾ ਪੰਜਾਬ ਤਰੱਕੀ ਚ ਜਾਵੇ ਪਰ ਹੁਣ ਜਿਹੜੇ ਗਲਤ ਅੰਸਰ ਹਟਦੇ ਨਹੀਂ ਫਿਰ ਉਹਨਾਂ ਦੇ ਵਾਰੀ ਤੇ ਫਿਰ ਸਖਤੀ ਤੇ ਕਰਨੀ ਪੈਣੀ ਹੈ ਸੋ ਕਹਿਣ ਦਾ ਭਾਵ ਵਧੀਆ ਜਿਹੜਾ ਰਿਜ਼ਲਟ ਤੁਹਾਨੂੰ ਵੇਖਣ ਨੂੰ ਮਿਲੇਗਾ ਠੀਕ ਹੈ ਜੀ ਓਕੇ ਜੀ ਓਕੇ ਅੱਜ ਦੇ ਦਰਸੇ ਪਹਿਲਾਂ ਸਭ ਤੋਂ ਪਹਿਲਾਂ ਮੈਂ ਬਟਾਲਾ ਬਟਾਲਾ ਸ਼ਹਿਰ ਦੇ तमाम ਇਲੈਕਟ੍ਰੋਨਿਕ ਮੀਡੀਆ ਪ੍ਰਿੰਟ ਮੀਡੀਆ ਔਰ ਸੋਸ਼ਲ ਮੀਡੀਆ ਦੇ ਜਿੰਨੇ ਵੀ ਸਾਡੇ ਸਮਾਜ ਦੇ ਪੱਤਰਕਾਰ ਆਏ ਹਨ ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਤਨਮਤ ਕਰਦਾ ਹਾਂ ਅੱਜ ਦਾ ਜੋ ਬਟਾਲਾ ਸ਼ਹਿਰ ਦੇ ਵਿੱਚ ਇਹ ਜੇ ਚੇਅਰਮੈਨ ਇਮਪਰੂਵਮੈਂਟ ਟੈਸਟ ਦੀ ਜ਼ਿੰਮੇਵਾਰੀ ਮੈਨੂੰ ਪਾਰਟੀ ਵੱਲੋਂ ਸੌਂਪੀ ਗਈ ਹੈ ਔਰ ਜਿਸ ਦੇ ਵਿੱਚ ਸਾਡੇ ਮਹਿਬੂਬ ਨੇਤਾ ਸਾਡੇ ਦਿਲਾਂ ਦੀ ਤੜਕਨ ਸਾਡੇ ਐਮਐਲਏ ਸ਼ਹਿਰੀ ਕਲਸੀ ਜੀ ਜਿਨ੍ਹਾਂ ਦੀ ਸ਼ੁਭਾਰਸ਼ ਦੇ ਨਾਲ ਹੀ ਇਹ ਮੈਂ ਜ਼ਿੰਮੇਵਾਰੀ ਸੰਭਾਲਣੇ ਜਾ ਰਿਹਾ ਔਰ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਔਰ ਮੈਂ ਉਹਨਾਂ ਦੀਆਂ ਭਾਵਨਾ ਨੂੰ ਸਮਝਦਾ ਹੋਇਆ ਜੋ ਉਹਨਾਂ ਦੇ ਮਨ ਦੇ ਵਿੱਚ ਸੁਪਨੇ ਜੋ ਬਲਬਲੇ ਹਨ ਬਟਾਲਾ ਸ਼ਹਿਰ ਨੂੰ ਖੂਬਸੂਰਤ ਬਣਾਉਂਦੇ ਮੈਂ 2 ਸਾਲ ਜਾਂ ਜਿੰਨਾ ਵੀ ਮੈਨੂੰ ਸਮਾਂ ਮਿਲਿਆ ਮੈਂ ਤਨ ਮਨ ਔਰ ਦੰਦ ਦੇ ਨਾਲ ਇਹ ਸ਼ਹਿਰ ਨੂੰ ਖੂਬਸੂਰਤ ਬਣਾ ਕੇ ਉਨੇ ਉਹਨਾਂ ਦੇ ਸੁਪਨਿਆਂ ਨੂੰ ਸাকার ਕਰਨ ਦੀ ਕੋਸ਼ਿਸ਼ ਕਰਾਂਗਾ ਤੋਂ ਵਾਰੀ ਵੱਡੀ ਆ ਤੇ ਚੁਣੌਤੀਆਂ ਵੀ ਵੱਡੀਆਂ ਰਹਿਣਗੀਆਂ ਦੇਖੋ ਗੱਲ ਇਹ ਆ ਕਿ ਕੋਈ ਚੁਣੌਤੀ ਵੱਡੀ ਨਹੀਂ ਹੁੰਦੀ ਜਦੋਂ ਬੰਦਾ ਫਾਈਟ ਮੈਦਾਨ 'ਚ ਉਤਰ ਜਾਂਦਾ ਨਾ ਫੇਰ ਆਰ ਪਾਰ ਦੀ ਲੜਾਈ ਕੀ ਹੋ ਜਾਏਗਾ ਸਭਾਂਗ ਚੁਣੌਤੀਆਂ ਨੂੰ ਕੋਈ ਗੱਲ ਨਹੀਂ ਪਿਛੇ ਲੀਡਰ ਬੜਾ ਸਟਰੋਂਗ ਹੈ ਮੇਰਾ ਆਮ ਆਦਮੀ ਪਾਰਟੀ ਦਾ ਸੂਰ ਬੜੇ ਪੱਕੇ ਨੇ ਜਿਹੜਾ ਕੰਮ ਨਾ ਕਰਕੇ ਵਿਖਾਵੇ ਉਹਨੂੰ ਸੀਰ ਤੋਂ ਲਾਭ ਦਿੰਦੇ ਛੇ ਬਿਲਕੁਲ ਲਾਣਾ ਵੀ ਚਾਹੀਦਾ ਮੈਂ ਕਹਿੰਨਾ ਉਹ ਕਿ ਇਹ ਜਿਹੜਾ ਇਸੇ ਨਹੀਂ ਹਰ ਬਿਜ਼ਨਸ ਦੇ ਵਿੱਚ ਔਰ ਹਰ ਕਿਤੇ ਦੇ ਵਿੱਚ ਰੂਲ ਹੋਣਾ ਚਾਹੀਦਾ ਤੁਸੀਂ ਇਸੇ ਸ਼ਹਿਰ ਤੇ ਜਾ ਪਾ ਲੋ ਔਰ ਇਸੇ ਨਗਰ ਸੁਧਾਰ ٹرسٹ ਦੇ ਚੇਅਰਮੈਨ ਬਣੇ ਇਹਦਾ ਕੰਮ ਹੀ ਨਗਰ ਨੂੰ ਸੁਧਾਰਨਾ ਜਿਹੜਾ ਬਲੂਪ੍ਰਿੰਟ ਤਿਆਰ ਕੀਤਾ ਇਹ ਸ਼ਹਿਰ ਦਾ ਨੈਸਸਸ ਹੁੰਦਾ ਕਿ ਜਿਹੜਾ ਐਮਐਲਏ ਸਾਹਿਬ ਦੀ ਮਦਦ ਦੇ ਨਾਲ ਉਹ ਕੰਮਾਂ ਦੀ ਸ਼ੁਰੂਆਤ ਦੇਖੋ ਸਭ ਤੋਂ ਪਹਿਲਾਂ ਤੇ ਇੱਕ ਚੀਜ਼ ਦੀ ਬਹੁਤ ਕਮੀ ਸੀ ਕਿ ਡਿਵੈਲਪਮੈਂਟ ਹੁੰਦੀ ਪੈਸੇ ਨਾਲ ਔਰ ਪੈਸਾ ਵੀ ਜੋ ਕਮੀ ਹੈ ਉਹਦੇ ਕਾਰਨ ਵੀ ਡਵੈਲਪਮੈਂਟ ਨਹੀਂ ਹੋ ਸਕੀ ਲੇਕਿਨ ਐਮਐਲਏ ਸਾਹਿਬ ਨੇ ਜਿਹੜਾ 3 ਸਾਲ ਦਾ ਸਮਾਂ ਬੀਤਿਆ ਮੈਨੂੰ ਪਤਾ ਕਿਸ ਤਰ੍ਹਾਂ ਪੈਸੇ ਲਿਆ ਲਿਆ ਕਿ ਇਥੋਂ ਦੇ ਚੌਕ ਇਥੋਂ ਦੀਆਂ ਸੜਕਾਂ ਇਥੋਂ ਦੀਆਂ ਲਾਈਟਾਂ ਬਹੁਤ ਕੁਝ ਕੀਤਾ ਹੈ ਔਰ ਆਉਣ ਵਾਲਾ ਸਮਾਂ ਜਿਹੜਾ ਜਿੰਨੀਆਂ ਵੀ ਇੰਪਰੂਵਮੈਂਟ ਪ੍ਰੋਜੈਕਟ ਦੀਆਂ ਸਕੀਮਾਂ ਹਨ ਸਮਾਂ ਜਿਹੜਾ ਫਿਊਚਰ ਸਾਡਾ ਬ੍ਰਾਈਟ ਹੈ ਇੱذ ਚਿੰਤਾ ਕਰਨ ਦੀ ਲੋੜ ਨਹੀਂ ਬਹੁਤ ਪੈਸਾ ਵੀ ਆਏਗਾ ਸਭ ਕੁਝ ਠੀਕ ਹੋਏਗਾ ਔਰ ਡਵੈਲਪਮੈਂਟ ਵੀ ਬਹੁਤ ਅੱਛੀ ਹੋਏਗੀ ਨਗਰ ਨਿਗਮ ਕਿੰਨਾ ਕੀਤਾ ਰਾਤਾ ਚੋੜਾ ਜੂ ਬੰਦੀ ਹੈ ਜੀ ਬਟਾਰੇ ਦੀ ਡਵੈਲਪਮੈਂਟ ਵਿੱਚ ਕੋਈ ਨਹੀਂ ਜਿਹੜਾ ਰੋੜਾ ਬਣਿਆ ਬਣ ਗਿਆ ਹੁਣ ਨਗਰ ਨਗਰ ਵੀ ਬਦਲਣ ਵਾਲੀ ਹੈ ਚਿੰਤਾ ਨਾ ਕਰੋ ਉਹਦੀ ਵੀ ਟੀ-ਸ਼ਰਟ ਦਿਓ ਤੁਸੀਂ ਉਹ ਵੀ ਇੰਨਾ ਰੰਗ